ਪੰਜਾਬ 'ਚ ਵਿਜੀਲੈਂਸ ਵੀ ਆ, ਫਿਰ ਸੀਬੀਆਈ ਵੱਲੋਂ ਕਾਰਵਾਈ ਕਿਉਂ?
ਦੇਖੋ, ਇਹ ਬੜਾ ਵਧੀਆ ਕੁਐਸਚਨ ਹੈ ਤੇ ਪੁਲਿਸ ਜਾਣਦੀ ਆ, ਮੈਂ ਵੀ ਜਾਣਦਾ ਆ ਕਿ ਹੁੰਦਾ ਤੇ ਇਹੀ ਹੈ ਕਿ ਯੂਰਿਸਡਿਕਸ਼ਨਲ ਏਰੀਆ ਜਿਹੜਾ ਆ, ਉਹ ਸੀਬੀਆਈ ਦਾ ਮੋਹਾਲੀ ਨਹੀਂ ਪੈਂਦਾ। ਪੰਜਾਬ ਦੇ ਵਿੱਚ ਉਹਨਾਂ ਦਾ ਰੇਡ ਕਰਨਾ ਸੀਮਤ ਦਾਇਰੇ ਤੱਕ ਰਹਿ ਜਾਂਦਾ ਹੈ।
ਦਾਇਰੇ ਤੱਕ।
ਜੇ ਗਵਰਨਮੈਂਟ ਆਫ ਇੰਡੀਆ the directly EMPLOYE ਆ, ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਡਿਪਾਰਟਮੈਂਟਸ ਨੇ, ਉਹਨਾਂ ਦੇ ਆ। ਪੰਜਾਬ ਪੁਲਿਸ ਜਿਹੜੀ ਬੇਸ਼ੱਕ ਆਈਪੀਐਸ ਅਫਸਰ ਅਸੀਂ ਸੈਂਟਰਲ ਕੈਡਰ ਦੇ ਆ, ਗਵਰਨਮੈਂਟ ਆਫ ਇੰਡੀਆ ਸਾਡੀ ਐਮਐਚਏ ਹੀ ਸਾਡੀ ਹੋਲਡਿੰਗ ਏਜੰਸੀ ਹੈ, ਲੇਕਿਨ ਫੇਰ ਵੀ ਨਹੀਂ ਕਰਨਾ। ਪਰ ਹੋਇਆ ਇਹ ਹੈ ਕਿ ਜਿਹੜਾ ਵਿੱਚ ਮਿਡਲਮੈਨ ਸੀਗਾ, ਉਹ ਚੰਡੀਗੜ੍ਹ ਬੈਠ ਕੇ ਕਰ ਰਿਹਾ ਸੀ। ਦੁਬਾਰਾ ਰਿਪੀਟ ਕਰਦਾ ਕਿ ਜੇ ਤੇ 7 ਤੇ 7 ਏ ਦੀ ਕਿੰਤੂ ਪਰੰਤੂ ਵਾਲੀ ਗੱਲ ਆ ਤੇ ਉਹ ਲੀਗਲੀ ਕਿਸੇ ਨਾ ਕਿਸੇ ਤਰੀਕੇ ਨਾਲ ਹੁੰਦੀ, ਲੇਕਿਨ ਜਿਹੜੀ 7.5 ਕਰੋੜ ਦੀ ਰਿਕਵਰੀ ਹੈ ਤੇ ਸੋਨਾ 2.5 ਕਿਲੋ ਦੀ ਰਿਕਵਰੀ ਹੈ, ਉਹ ਤੇ ਚੰਡੀਗੜ੍ਹ ਦਾ ਘਰ ਆ ਉਹਨਾਂ ਦਾ, ਉਹਦੀ ਯੂਰਿਸਡਿਕਸ਼ਨ ਹੈ। ਉਹ ਤੇ ਚੰਗਾ ਜਿਹੜਾ ਸਿਆਣਾ ਪੁਲਿਸ ਪ੍ਰੈਕਟੀਕਲ ਵਰਕ ਇਹਨੂੰ ਕਹਿੰਦੇ ਨੇ ਇਨਵੈਸਟੀਗੇਸ਼ਨ 'ਚ। ਤੇ ਜੇ ਉਹਨਾਂ ਨੇ ਸੈਪਰੇਟ ਕੇਸ ਰਜਿਸਟਰ ਕਰ ਦਿੱਤਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ, ਟਰੈਪ ਵਾਲਾ ਵੱਖਰਾ ਕੇਸ ਬਣਦਾ ਹੈ ਤੇ ਡਿਸਪ੍ਰੋਪੋਰਸ਼ਨੇਟ ਵਾਲਾ ਵੱਖਰਾ ਬਣਦਾ, ਉਹਦੀਆਂ ਸੈਕਸ਼ਨਸ ਅਲੱਗਾ ਨੇ, ਉਹ ਤੇ ਉਹਨਾਂ ਦੀ ਯੂਰਿਸਡਿਕਸ਼ਨ ਬਣਦੀ ਹੈ। ਠੀਕ ਹੈ, ਸੋ ਇਹ ਕਿੰਤੂ ਪਰੰਤੂ ਉਦੋਂ ਖਤਮ ਹੋ ਜਾਂਦਾ। ਦੂਸਰੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਮੈਂ ਵਿਜੀਲੈਂਸ ਦੇ ਤੌਰ ਤੇ ਕਰਕੇ ਦੇਖਿਆ ਕਿ direct demand on part of public servant। ਕਈ ਵਾਰੀ ਫਸਾਉਣ ਵਾਸਤੇ ਜਿਹੜੇ ਮਿਡਲਮੈਨ ਨੇ ਜਾਂ ਖੁੰਦਕ ਚ ਆ ਕੇ, ਮੈਂ ਵਿਜੀਲੈਂਸ 'ਚ ਵੀ ਦੇਖਿਆ ਸੀ, ਉਹ ਕੋਸ਼ਿਸ਼ ਕਰਦੇ ਨੇ ਕਿ ਅਸੀਂ ਅਫਸਰ ਨੂੰ ਜਾਂ ਪਬਲਿਕ ਸਰਵੈਂਟ ਨੂੰ ਫਸਾਈਏ।
ਮਿਡਲਮੈਨ ਹੀ।
ਮਿਡਲਮੈਨ ਹੀ, ਕਿਉਂਕਿ ਮਿਡਲਮੈਨ ਦੇ ਨਾਲ ਜਿਹੜਾ ਜਿਹੜਾ ਪੈਸੇ ਲੈ ਰਿਹਾ ਹੁੰਦਾ, ਉਹ ਕਈ ਵਾਰੀ ਆ ਜਾਂਦਾ। ਮਿਡਲਮੈਨ ਨਹੀਂ, ਮਿਡਲਮੈਨ ਤੇ ਦੋਨਾਂ ਨੂੰ ਜਾਣਦਾ ਹੈ। ਉਹ ਫਿਰ ਜੇ ਇੱਕ ਨਾਲ ਰਲ ਜਾਏ, ਮੰਨ ਲਓ ਜਿਹੜਾ ਪੈਸੇ ਦੇ ਰਿਹਾ ਉਹਦੇ ਨਾਲ ਹੀ ਰਲ ਜਾਂਦਾ ਹੈ।
ਉਹਦੇ ਨਾਲ ਗੱਲ।
ਠੀਕ ਹੈ ਨਾ? ਫਿਰ ਕਈ ਵਾਰੀ ਇਹ ਹੁੰਦਾ ਹੈ ਕਿ ਉੱਥੇ ਜਿਹੜਾ ਪਬਲਿਕ ਸਰਵੈਂਟ ਆ, ਉਹਦੀ ਡਾਇਰੈਕਟ ਡਿਮਾਂਡ ਨਾ ਹੋਏ ਤੇ ਅਸੀਂ ਉਹ ਪ੍ਰੋਸੀਕਿਊਸ਼ਨ ਦਾ ਕੇਸ ਪਰਸਿਊ ਨਹੀਂ ਕਰਦੇ, ਨਾ ਹੀ ਕਰਨਾ ਚਾਹੀਦਾ ਹੈ, ਕਿਉਂਕਿ ਬਹੁਤ ਵਾਰੀ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੇਕਿਨ ਇਸ ਕੇਸ ਦੇ ਵਿੱਚ ਜਦੋਂ ਐਫਆਈਆਰ ਪੜ੍ਹੀ ਹੈ, ਮੈਂ ਐਫਆਈਆਰ ਦੀ ਤਹਿਰੀਰ ਪੜ੍ਹੀ ਹੈ, ਕਿਉਂਕਿ ਸੀਬੀਆਈ ਦਾ ਇੱਕ ਮੈਥਡ ਆ ਸਾਡੇ ਨਾਲੋਂ ਵੱਖਰਾ ਵਿਜੀਲੈਂਸ ਨਾਲੋਂ, ਕਿ ਉਹਨਾਂ ਕੋਲ ਜਦੋਂ ਕੰਪਲੇਂਟ ਆਉਂਦੀ, ਉਹਦੀ ਵੈਰੀਫਿਕੇਸ਼ਨ ਕਰਦੇ।
ਵੈਰੀਫਿਕੇਸ਼ਨ।
ਉਸ ਵੈਰੀਫਿਕੇਸ਼ਨ ਤੇ ਉਹਨਾਂ ਨੇ ਬੜੇ ਡਿਜੀਟਲੀ ਟੈਕਨੀਕਲ ਤਰੀਕੇ ਨਾਲ ਵੈਰੀਫਿਕੇਸ਼ਨ ਕੀਤੀ ਹੈ ਤੇ ਉਹਦੇ 'ਚ ਇਹ ਡਾਇਰੈਕਟ ਆਇਆ ਹੈ ਕਿ there was demand directly on part of the public servant, in this case DIG Harcharan Bhullar ਹੋਣੀਂ। ਜਿਹੜੇ ਉਹ ਵਰਡਿੰਗਸ ਨੇ, ਉਹ ਉਸ ਤੋਂ ਲੱਗਦਾ ਆ ਕਿ ਉਹਨਾਂ ਦੀ ਜੂਰਿਸਡਿਕਸ਼ਨ ਬਣਾਉਣ 'ਚ ਡਿਫਿਕਲਟੀ ਨਹੀਂ ਹੈ। ਨੰਬਰ 2, ਜਦੋਂ ਹੁਣ ਰਿਕਵਰੀਜ਼ ਹੋ ਗਈਆਂ ਉਹ ਹੈ, ਤੇ ਤੀਸਰੀ ਗੱਲ ਆ ਗਈ ਪ੍ਰਾਪਰਟੀਆਂ ਦੀ। ਆਇਆ ਇੰਨੀਆਂ ਡਿਕਲੇਅਰਡ ਨੇ ਪ੍ਰਾਪਰਟੀਆਂ, ਫੇਰ ਵੀ 1 2 3 ਡਿਕਲੇਅਰ ਕਰਕੇ ਹੋ ਸਕਦਾ ਕੋਈ ਤਰੀਕੇ ਨਾਲ ਹੋਏ, ਲੇਕਿਨ 7.5 ਕਰੋੜ ਕੈਸ਼ ਇਹਨੂੰ ਤੇ ਕਿਹੜੇ ਤਰੀਕੇ ਨਾਲ ਡਿਕਲੇਅਰ ਹੋ ਸਕਦਾ? ਕੋਈ ਇਨਕਮ ਟੈਕਸ ਦਾ ਰਿਟਰਨਸ ਪਿਛਲੀਆਂ 5 ਸਾਲ ਦੀਆਂ ਕੱਢਣਗੇ, ਕੋਈ ਐਕਸੈਸ ਇਨਕਮ ਨਹੀਂ ਹੈਗੀ। ਫਿਰ ਜੇ ਉਹਨਾਂ ਦੀ ਇਨਕਮ ਸੀਗੀ ਤੇ ਉਹਨਾਂ ਨੇ ਘਰ ਤੇ ਰੱਖਣੀ ਨਹੀਂ ਸੀ। So legally, technically, not only disproportionate asset, even income tax ਦਾ ਵੱਖਰਾ ਡਿਪਾਰਟਮੈਂਟ ਦਾ ਕੇਸ ਬਣਦਾ ਹੈ, ਠੀਕ ਹੈ ਨਾ? ਲੇਕਿਨ ਇਹ ਵੀ ਹੋ ਸਕਦਾ ਹੈ ਕਿ ਜੇ ਉਹ ਮਨੀ ਲਾਂਡਰਿੰਗ ਦਾ ਚੱਕਰ ਆ, ਜਿਵੇਂ ਦੱਸ ਰਹੇ ਕਿ ਉਹਨਾਂ ਦੇ ਅਨਡਿਕਲੇਅਰਡ, ਡਿਕਲੇਅਰ ਕੀਤਾ ਹੈ ਦੁਬਈ ਦੇ ਵਿੱਚ, ਠੀਕ ਹੈ, ਜੇ ਅਨਡਿਕਲੇਅਰਡ ਹੋਇਆ ਫਿਰ ਮਨੀ ED ਵੀ ਆ ਜਾਏਗੀ, ਕਿਉਂਕਿ PMLA act ਜਿਹੜਾ ਬੜਾ ਡੇਂਜਰਸ ਜਿਹਾ ਐਕਟ ਹੈ, ਉਹਦਾ ਦਾਇਰਾ ਬੜਾ ਕਰਖਤ ਆ। ਸੋ ਇਹ ਸਾਰੀਆਂ ਗੱਲਾਂ 'ਚ ਜਿਹੜੀਆਂ ਨੇ, ਅਲਟੀਮੇਟਲੀ ਗੱਲ ਤੇ ਇਹ ਹੋਣੀ ਆ, ਆਇਆ ਇਨਵੈਸਟੀਗੇਸ਼ਨ, ਮੈਂ ਅਪੀਲ ਵੀ ਕਰਦਾ ਤੇ ਅਦਰਵਾਈਜ਼ ਵੀ ਫੀਲ ਕਰਦਾ ਕਿ ਇਨਵੈਸਟੀਗੇਸ਼ਨ ਫੇਅਰ ਮੈਰਿਟ ਤੇ ਜੇ ਹੋਏਗੀ, ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ।
ਇੱਕ ਗੱਲ ਤੁਸੀਂ ਕਹੀ ਸੀ ਵੀ ਰੋਪੜ ਲੱਗਣਾ ਸੌਖਾ ਨਹੀਂ ਹੈ, ਕਾਰਨ ਕੀ ਹੈ?
ਮੈਂ ਦੱਸਦਾ ਕਾਰਨ ਕੀ। ਰੋਪੜ ਦੇ ਵਿੱਚ ਸਭ ਤੋਂ ਵੱਡਾ ਨਾਸੂਰ ਆ, ਮੈਂ ਇੱਕ ਪੋਡਕਾਸਟ ਪਹਿਲਾਂ ਵੀ ਰਿਪੀਟ ਕੀਤਾ ਸੀ, ਉਹ ਹੈਗਾ ਮੋਹਾਲੀ, ਜਿਹਨੂੰ ਮੈਂ ਹੁਣ SAS ਨਗਰ ਕਹਿਣ ਤੋਂ ਵੀ ਗੁਰੇਜ਼ ਕਰਦਾ।
ਕਿਉਂ?
ਇਸ ਕਰਕੇ ਕਿ ਮੋਹਾਲੀ ਦੇ ਇਰਦ ਗਿਰਦ ਚੰਡੀਗੜ੍ਹ ਪੰਜਾਬ ਦੇ ਤਿੰਨ ਸਾਈਡ ਤੇ ਪੈਰੀਫਰੀ ਹੈ, ਜ਼ੀਰਕਪੁਰ ਵਾਲੀ ਸਾਈਡ ਤੋਂ ਲੈ ਕੇ ਮੋਹਾਲੀ ਵਾਲੀ ਸਾਈਡ ਤੋਂ। ਹੁਣ ਇਹਨਾਂ ਨੇ ਨਵਾਂ ਚੰਡੀਗੜ੍ਹ ਬਣਾ ਰਿਹਾ, ਅਦਰਵਾਈਜ਼ ਮੁੱਲਾਂਪੁਰ ਗਰੀਬਦਾਸ ਸੀ ਤੇ ਨਇਆ ਗਾਉਂ ਸੀ, ਠੀਕ ਹੈ। ਉਹ ਨਇਆ ਚੰਡੀਗੜ੍ਹ ਵੀ ਜਿਹੜਾ ਇਹਨਾਂ ਨੇ ਬਣਾਇਆ ਨਾ, ਉਹਦੀ ਮੈਨੂੰ ਥੋਰੋ ਨੌਲੇਜ ਹੈ। ਮੈਂ ਪਹਿਲਾਂ SSP vigilance ਸੀਗਾ ਜਦੋਂ ਉਹਦੇ 'ਚ ਪ੍ਰੋਬਲਮ ਸੀਗੀਆਂ। ਰਿਪੀਟ ਕਰਨਾ ਚਾਹੂੰਗਾ ਕਿ ਇੱਕ ਯੂਰਪੀਅਨ ਫਿਲਾਸਫਰ ਕਹਿੰਦਾ ਹੈ ਕਿ bureaucracy is march of God on earth. ਤੇ ਜੇ ਤੁਸੀਂ ਚੰਡੀਗੜ੍ਹ ਦੇ ਚਾਰ ਚੁਫੇਰੇ ਘੁੰਮਦੇ ਹੋ ਨਾ ਪੈਰੀਫਰੀ ਦੇ, ਜ਼ੀਰਕਪੁਰ ਦੀ ਪੈਰੀਫਰੀ ਜਿਹਦੇ 'ਚ ਅਜੇ ਵੀ ਟੈਕਨੀਕਲੀ ਅਜੇ ਵੀ 16 ਕਿਲੋਮੀਟਰ ਦੀ ਪੈਰੀਫਰੀ 'ਚ ਬਹੁਤ ਸਾਰੀਆਂ ਬਿਲਡਿੰਗਸ ਜਿਹੜੀਆਂ ਇਲੀਗਲ ਨੇ।
ਇਲੀਗਲ।
ਲੇਕਿਨ ਤੁਸੀਂ ਦੇਖੋਗੇ ਉਹਦੇ 'ਚ ਬਹੁਤਾਤ ਜਿਹੜੀ ਆ ਉਹ march of God on earth ਹੀ ਆ। ਲੇਕਿਨ ਜੇ ਉਹ ਸਾਡੇ ਹਿੰਦੁਸਤਾਨੀ ਫਿਲਾਸਫੀ ਦੇ ਵਿੱਚ ਦੇਵਤਿਆਂ ਤੇ ਦੈਂਤਾਂ ਦਾ ਦੋਨਾਂ ਦਾ ਗੁਰੂ ਆ। ਜੇ ਫਰਜ਼ ਕਰੋ ਜੁਪੀਟਰ ਜਿਹੜਾ ਆ, ਬ੍ਰਹਿਸਪਤੀ ਜਿਹੜੇ ਨੇ ਉਹ ਦੇਵਤਿਆਂ ਦਾ ਗੁਰੂ ਆ ਤੇ ਸ਼ੁੱਕਰ ਦੈਂਤਾਂ ਦਾ ਗੁਰੂ ਆ। ਹੋਇਆ ਇਹ ਹੈ ਕਿ ਉਹ ਮਾਰਚ ਆਫ ਗੋਡ ਇੰਡੀਆ ਦੇ ਵਿੱਚ, ਖਾਸ ਕਰਕੇ ਚੰਡੀਗੜ੍ਹ ਦੀ ਪੈਰੀਫਰੀ 'ਚ, ਉਹ ਦੈਂਤਾਂ ਦਾ ਦੇਵਤਾ ਉੱਥੇ ਮਾਰਚ ਕਰ ਰਿਹਾ, ਠੀਕ ਹੈ। ਉਹਦੇ ਨਾਲ ਕੀ ਹੋ ਰਿਹਾ ਹੈ ਕਿ ਇੱਕ ਨਾਸੂਰ ਪੈਦਾ ਹੋ ਗਿਆ। ਪਿਛਲੀਆਂ ਸਰਕਾਰਾਂ ਨੇ ਵੀ ਸਫਰ ਕੀਤਾ, ਇਹ ਸਰਕਾਰ ਵੀ ਸਫਰ ਕਰ ਰਹੀ ਹੈ, ਕਿਉਂਕਿ ਉਹ ਹਮਾਮ ਇੱਕ ਇਹੋ ਜਿਹਾ ਆ ਜਿਹਦੇ ਤੇ ਹੌਲੀ ਹੌਲੀ ਬੰਦਾ ਜਿਵੇਂ ਕਹਿੰਦਾ ਨਾ ਕਿ ਸ਼ਾਇਦ ਉਹ ਸਵਰਗ ਦੇ ਝੂਟੇ ਲੈਣ ਲਈ ਤੇ ਬੜੀਆਂ ਉੱਥੇ ਡਾਂਸ ਕਰਨ ਵਾਲੇ ਹੋਣਗੇ, ਉਹ ਡਿੱਗ ਜਾਂਦਾ ਹੈ। ਇਸ ਸਰਕਾਰ ਦੇ ਵੀ ਬਹੁਤੇ ਜਾਣੇ, ਹਾਲਾਂਕਿ ਸੀਐਮ ਪੰਜਾਬ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ ਖਿਆਲ ਰੱਖਣਾ ਚਾਹੀਦਾ ਸੀ ਕਿ ਜਿਹੜੇ ਨਾਰੇ 'ਚ ਅਸੀਂ ਆਏ ਹਾਂ, ਇਹ ਆਏ ਨੇ, ਮੈਂ ਇਹਨਾਂ ਦੇ ਨਾਲ 2 ਸਾਲ ਕੰਮ ਕੀਤਾ ਹੈ, ਉਹ ਇਹਨਾਂ ਨੂੰ ਬਚਾਅ ਕਰਨਾ ਚਾਹੀਦਾ ਸੀ। ਲੇਕਿਨ ਮੈਨੂੰ ਲੱਗਦਾ ਕਿ ਜਿਵੇਂ ਰੇਤ ਦੀ ਕੰਧ ਹੈ ਨਾ, ਹੁਣ ਤੁਸੀਂ ਫਲੱਡ 'ਚ ਦੇਖਿਆ, ਜਦੋਂ ਰੇਤ ਦੀ ਕੰਧ ਹੈ, ਜਦੋਂ ਡਿੱਗ ਜਾਂਦੀ ਹੈ ਨਾ, ਫੇਰ ਨਹੀਂ ਬਚਦਾ ਕੋਈ, ਫੇਰ ਰੁੜਨਾ ਹੀ ਪੈਂਦਾ। ਮੋਹਾਲੀ ਇੱਕ ਇਹੋ ਜਿਹਾ ਕਇਓਸ ਹੈ, ਅਰਬਨ ਕਇਓਸ ਕ੍ਰੀਏਟ ਕੀਤਾ ਜਾ ਰਿਹਾ based on nexus and individual benefits, colonizers, builders, bureaucracy and politics, and politics we cutting across party lines. ਠੀਕ ਹੈ, ਜਿਹੜੇ ਏਰੀਏ ਦੇ ਵਿੱਚ ਪੋਲੀਟੀਸ਼ੀਅਨ ਵੱਡੇ ਵੱਡੇ, ਜਿਹੜੇ ਬੜੇ ਧਨਾਢ ਪੋਲੀਟੀਸ਼ੀਅਨਸ ਨੇ, ਉਹ ਆਪਣੇ ਘਰ ਛੱਡ ਕੇ, ਪਟਿਆਲੇ ਵਾਲੇ ਵੀ ਕਈ ਇੱਥੇ ਚਲੇ ਗਏ, ਉੱਥੇ ਜਾ ਕੇ ਉਹਨਾਂ ਨੇ ਆਪਣੇ ਆਪਣੇ ਫਾਰਮ ਹਾਊਸਸ ਬਣਾ ਲਏ। ਕੁਛ ਤੇ 4 ਏਕੜ ਦਾ ਲਿਆ ਜਗ੍ਹਾ ਤੇ ਬਾਕੀ 12 ਏਕੜ ਦੇ ਫੋਰੈਸਟ ਨੂੰ ਹੀ ਵਿੱਚ ਮਿਲਾ ਲਿਆ। ਕੋਈ ਨਿਸ਼ਾਨਦੇਹੀ ਨਹੀਂ, ਕੋਈ ਡਿਮਾਰਕੇਸ਼ਨ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ, ਕਿਉਂਕਿ ਸਾਰੇ ਹੀ ਤਗੜੇ ਨੇ। ਪੁੱਛੂਗਾ ਕੌਣ?
ਪੋਲੀਟੀਸ਼ੀਅਨਸ ਨੇ ਵੀ ਕੀਤਾ ਇਹਦੇ 'ਚ।
ਕੋਈ ਲੁਕਾ ਵਾਲੀ ਗੱਲ ਹੈ? ਕਿਸੇ ਪੋਲੀਟੀਸ਼ੀਅਨ ਨੂੰ ਪੁੱਛ ਲਓ ਕਿ ਕਿਹਦੀਆਂ ਉਹਦੀਆਂ ਸਟੇਕਸ ਨਹੀਂ ਹੈਗੀਆਂ। ਠੀਕ ਹੈ, ਮੇਰੇ ਵਰਗੇ ਨੂੰ ਤੇ ਰਿਟਾਇਰਮੈਂਟ ਤੋਂ ਬਾਅਦ ਜਦ ਮੈਂ ਇੱਕ ਟਵੀਟ ਕੀਤਾ ਸੀ ਤੇ ਇੱਕ ਬੜਾ ਤਗੜਾ ਕੋਲੋਨਾਈਜ਼ਰ ਹੈ, ਬਿਲਡਰ ਹੈ, ਔਰ ਉਹਨੇ ਫੋਰੈਸਟ ਦਾ ਬਹੁਤ ਸਾਰੇ ਏਰੀਆ ਕਵਰ ਕੀਤਾ, ਉਹਦੇ ਇੱਕ ਪਰਿਵਾਰ ਦੇ ਮੈਂਬਰ ਦੀ ਮੈਨੂੰ ਧਮਕੀ ਆਈ ਸੀ ਕਿ ਮੈਂ ਟਵੀਟ ਕਿਉਂ ਕੀਤਾ ਤੇ ਇਹਨੂੰ ਡਿਲੀਟ ਕਰ।
ਤੁਹਾਨੂੰ ਵੀ ਧਮਕੀਆਂ ਆਉਂਦੀਆਂ?
ਅਗਲੇ ਦਾ ਕੀ ਫਰਕ ਪੈਂਦਾ? ਉਹਨੂੰ ਇਹ ਥੋੜਾ ਪਤਾ ਕਿ ਅਗਲਾ ਕਿਹੋ ਜਿਹਾ ਹੈ। ਠੀਕ ਹੈ ਨਾ? If I am a gentleman talking to gentleman, I will do that. If a ਬਦਮਾਸ਼ comes to me, I am not a ਪਿੱਲਾ, I will deal him like a ਬਦਮਾਸ਼। ਫਿਰ ਉਹਨੂੰ ਜਿਹੜੇ ਜਵਾਬ ਦਿੱਤੇ ਸੀ, ਉਹ ਮੇਰੇ ਉਹਨੂੰ ਸਮਝ ਨੇ ਕਿ ਮੈਂ ਕੀ ਕਿਹਾ ਸੀ। ਸੋ ਕਹਿਣ ਦਾ ਮਤਲਬ ਹੈ ਕਿ ਉਹ ਇਸ ਸਰਕਾਰ ਵਾਸਤੇ ਵੀ ਉਹ ਜਿਹੜਾ ਹੈ ਨਾ, ਉਹ ਨਾਸੂਰ ਬਣ ਰਿਹਾ ਤੇ ਉਹ ਨਾਸੂਰ ਇਸ ਸਰਕਾਰ ਨੂੰ ਵੀ ਡੇਗੂਗਾ, ਕਿਉਂਕਿ ਜਿਹੜੇ ਉਹ ਬੰਦੇ ਨੇ, ਜਿਹੜੇ ਬਿਲਡਰਸ ਨੇ, ਕੋਲੋਨਾਈਜ਼ਰਸ ਨੇ, ਮੈਜੋਰਿਟੀ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਕੌਣ ਹੈ, ਕਾਂਗਰਸ ਪਾਰਟੀ ਦਾ ਲੀਡਰ ਕੌਣ ਹੈ ਜਾਂ ਪਿਛਲੀਆਂ ਸਰਕਾਰਾਂ ਦੇ ਲੀਡਰ ਕੌਣ ਨੇ। ਉਹਨਾਂ ਦਾ ਇੱਕੋ ਮਕਸਦ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਏਰੀਏ ਨੂੰ ਇਕਨੋਮਿਕਲੀ ਕਰਨਾ, ਕਿ ਅੱਜ ਮੈਂ ਕਿੱਲਾ ਲਵਾਂ ਤੇ 6 ਮਹੀਨੇ ਬਾਅਦ ਉਹ 4 ਗੁਣਾ ਦਾ ਹੋਏ। ਇਹ ਜਿਹੜਾ ਸਰਕਾਰ ਨੂੰ, ਜੇ ਸਰਦਾਰ ਭਗਵੰਤ ਸਿੰਘ ਮਾਨ, ਮੈਂ ਇਹਨਾਂ ਨੂੰ ਅਪੀਲ ਕਰਨਾ ਚਾਹੂੰਗਾ, ਸਰਦਾਰ ਜੀ, ਸੀਐਮ ਸਾਹਿਬ, ਮੈਂ ਰਿਸਪੈਕਟ ਕਰਦਾ ਕਿਉਂਕਿ ਮੈਂ ਤੁਹਾਡੇ ਨਾਲ 2 ਸਾਲ ਡਿਊਟੀ ਕੀਤੀ ਹੈ।
ਉਹ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ ਤੁਹਾਨੂੰ ਮਿਲਣ ਦਾ ਮੌਕਾ ਨਹੀਂ ਮਿਲ ਗਿਆ, ਮੈਂ ਕਾਂਗਰਸ ਪਾਰਟੀ 'ਚ ਆ ਗਿਆ। ਤੁਹਾਡਾ ਕੋਈ ਗਿਲਾ ਸ਼ਿਕਵਾ ਹੋਵੇਗਾ, ਵਾਜਬ ਹੋਏਗਾ, ਪਰ ਮੈਂ ਤੁਹਾਨੂੰ ਕਰਨਾ ਇੱਕ ਵਾਰੀ ਇੱਕ ਅਨਾਉਂਸ ਕਰ ਦਿਓ ਕਿ there will be no further development Mohali ਦੇ ਇਰਦ ਗਿਰਦ। ਕਿਉਂ? ਮੈਂ ਸੰਗਰੂਰ ਕਰੂੰਗਾ, ਧੂਰੀ ਕਰੂੰਗਾ, ਪਟਿਆਲਾ ਕਰੂੰਗਾ, ਬਠਿੰਡਾ ਕਰੂੰਗਾ, ਗੁਰਦਾਸਪੁਰ ਕਰੂੰਗਾ, ਫਿਰੋਜ਼ਪੁਰ ਕਰੂੰਗਾ, ਲੁਧਿਆਣਾ ਕਰੂੰਗਾ, ਜਲੰਧਰ ਕਰੂੰਗਾ। ਇਹ ਜਿਹੜੇ ਪੈਸੇ ਹੜ੍ਹ 'ਚ ਘਿਰ ਕੇ ਇੱਥੇ ਲਿਆਏ ਜਾ ਰਹੇ ਨੇ, ਜਿਹੜੇ ਨੈਕਸਸ ਵਾਲੇ ਬਿਲਡਰਸ ਨੇ ਤੇ ਕੋਲੋਨਾਈਜ਼ਰਸ ਨੇ ਤੇ ਪੋਲੀਟੀਸ਼ੀਅਨਸ ਨੇ, ਇਹ ਮੈਂ ਇੱਥੋਂ ਕੱਢ ਕੇ ਪੈਸਾ ਬਾਹਰ ਲਗਾਊਂਗਾ। ਹੁਣ ਮੈਨੂੰ ਯਾਦ ਹੈ, ਮੈਂ ਅੱਗੇ ਵੀ ਕਿਹਾ ਸੀਗਾ ਕਿ ਗਰੋਥ ਡਰਾਈਵਰ ਦੇ ਨਾਂ ਤੇ ਪੈਸਾ ਪੰਜਾਬ ਦੇ ਇੱਕ ਨੁੱਕਰ 'ਚ ਲਗਾਈ ਜਾ ਰਹੇ ਨੇ। ਕਿਉਂ?
ਜਮਾਂ ਹੀ ਪੰਜਾਬ ਦੇ ਸਾਈਡ ਤੇ, ਇੱਕ ਸਾਈਡ ਤੇ ਜਮਾਂ ਹੀ।
ਮਤਲਬ ਇੱਕ ਸਾਈਡ ਤੇ, ਇਹ ਕਿਹੜਾ ਕਿ LOC ਆ ਤੇ ਅਸੀਂ ਹਿੰਦੁਸਤਾਨ ਦੀ ਫੌਜ ਆ ਤੇ ਅਸੀਂ ਚੰਡੀਗੜ੍ਹ ਨੂੰ ਚਾਰ ਚੁਫੇਰਿਓਂ ਘੇਰਨਾ ਆ ਕਿ ਅਸੀਂ ਕੱਢ ਕੇ ਲੈਵਾਂਗੇ।
ਹਾਂ। ਹੂੰ। ਘੇਰਨਾ। ਹੂੰ।
ਨਹੀਂ, ਮਤਲਬ ਕਿ ਮੁੱਲਾਂ ਪਰ ਗਰੀਬ ਦਾਸ ਦਾ ਕੀ ਬਣ ਗਿਆ, ਭੁੱਲ ਹੀ ਗਿਆ ਕਿ ਸਾਡੀ ਕਿੱਥੇ ਸੀ।
ਹੂੰ।
ਠੀਕ ਹੈ, ਖਰੜ, ਡੇਰਾ ਬੱਸੀ, ਹੁਣ ਤੇ ਬਨੂੜ ਨੂੰ ਵੀ ਨਾਲ ਜੋੜ ਲਿਆ।
ਹੂੰ।
ਠੀਕ ਹੈ, ਸਾਨੂੰ ਇਹ ਇਸ ਨਸੂਰ ਨੇ, ਮੈਂ ਇਹਨੂੰ ਕੈਂਸਰ ਕਹਿੰਦਾ ਆ, ਕਿਉਂਕਿ ਟੈਕਨੀਕਲੀ ਤੌਰ ਤੇ ਉੱਥੇ ਇਸ ਤੋਂ ਜ਼ਿਆਦਾ ਡੋਮੈਸਟਿਕ ਸਿਵਲਾਈਜੇਸ਼ਨ ਨਹੀਂ ਰਹਿ ਸਕਦੀ ਜਿੰਨੀ ਹੁਣ ਹੋ ਗਈ ਹੈ। ਇਹ ਵੀ ਐਕਸੈਸ ਆ।
ਹੂੰ।
ਪਹਿਲੀ ਗੱਲ ਪਾਣੀ, ਸ਼ਿਵਾਲਿਕ ਦੀਆਂ ਹਿਲਸ ਨੇ। ਜਦੋਂ ਲੀ ਕੋਰਬੂਜ਼ੀਅਰ ਨੇ ਚੰਡੀਗੜ੍ਹ ਬਣਾਇਆ ਸੀ, ਉਹਨੇ ਇੱਕ ਲਿਮਟ ਫਿਕਸ ਕੀਤੀ ਸੀ ਕਿ ਇੰਨੇ ਦਾਇਰੇ 'ਚ ਚੰਡੀਗੜ੍ਹ ਹੋਏਗਾ, ਉਸ ਤੋਂ 16 ਕਿਲੋਮੀਟਰ ਕੁਛ ਨਹੀਂ ਹੋਏਗਾ।
ਹੂੰ। ਹੂੰ।
ਕਿਉਂ? ਕਿਉਂਕਿ ਸ਼ਿਵਾਲਿਕ ਦਾ ਏਰੀਆ ਹੈ।
ਏਰੀਆ।
ਨੰਬਰ 2, ਸਾਡੇ ਚੋਅ ਆਉਂਦੇ ਨੇ, ਡਰੇਨਸ ਆਉਂਦੀਆਂ ਨੇ, ਲੇਕਸ ਬਣੀਆਂ ਸੀ, ਖਤਮ ਹੋ ਗਈਆਂ ਤੇ ਸਾਰਾ ਕੁਝ ਬਲੌਕ ਹੋ ਗਿਆ। ਉਹਦੇ ਨਾਲ ਕੀ ਹੋਇਆ?
ਹੂੰ।
ਬਿਨਾਂ ਲੇਕਸ ਤੋਂ, ਬਿਨਾਂ ਰਿਵਰਸ ਤੋਂ ਗਰਾਊਂਡ ਵਾਟਰ ਰਿਪਲੈਨਿਸ਼ ਨਹੀਂ ਹੁੰਦਾ, ਕੱਲਾ ਮੀਂਹ ਨਾਲ ਨਹੀਂ ਹੁੰਦਾ, ਕਿਉਂਕਿ ਪਾਣੀ ਰੁੜ ਜਾਂਦਾ ਹੈ।
ਹੂੰ। ਹਾਂਜੀ।
ਤੁਸੀਂ ਦੇਖੋਗੇ ਕਿ ਮੋਹਾਲੀ ਦੇ ਇਰਦ ਗਿਰਦ ਦੇ ਏਰੀਆ ਦਾ, ਹੁਣ ਤੇ ਰਾਜਪੁਰੇ ਤੱਕ ਮਾਰ ਕਰ ਗਈ ਗੱਲ, ਮੈਂ ਵਾਕਫੀ ਜਾਣਕਾਰੀ ਰੱਖਦਾ ਹਾਂ ਕਿ 300 ਮੀਟਰ ਫੁੱਟ ਤੋਂ ਲੈ ਕੇ ਹੁਣ 1200 ਫੁੱਟ ਤੇ ਪਾਣੀ ਚਲਾ ਗਿਆ।
ਹੂੰ।
ਮਤਲਬ 1200 1400 ਫੁੱਟ ਬੋਰ ਕਰਨਾ ਪੈ ਰਿਹਾ ਪਾਣੀ ਸਪਲਾਈ ਕਰਨ ਲਈ।
ਪਾਣੀ ਸਪਲਾਈ।
ਤੇ ਜੇ ਮੈਂ ਪੋਪੂਲੇਸ਼ਨ ਵਧਾਈ ਜਾਊਂਗਾ, ਇੱਕ ਅਰਬਨ ਕੈਓਸ ਕ੍ਰੀਏਟ ਕਰੀ ਜਾਊਂਗਾ, ਤੇ ਬੇੜਾ ਗਰਕ ਨਹੀਂ ਕਰ ਰਿਹਾ?
ਹੂੰ। ਹੂੰ।
ਨਾਲੇ ਫਾਇਦਾ ਕਿਹਨੂੰ ਦੇ ਰਹੇ ਹੋ? ਆਇਆ ਗਰੀਬ ਆਦਮੀ ਫਿਰੋਜ਼ਪੁਰ ਦੇ ਨੂੰ ਆਇਆ। ਤੁਸੀਂ ਕਹੋ ਜੀ 50% ਜਿਹੜੇ ਫਲੈਟ ਨੇ, ਜਿੰਨੇ ਵੀ ਅਜੇ ਤੱਕ ਬਣਾਏ ਨੇ, ਅੱਜ ਮੈਂ ਡਿਕਲੇਅਰ ਕਰਦਾ ਹਾਂ ਕਿ 50% ਪਲਾਟ ਜਿਹੜੇ ਨੇ ਇਹ ਲੋਅਰ ਇਨਕਮ ਸੁਸਾਇਟੀ ਨੂੰ ਅਲਾਟ ਕੀਤੇ ਜਾਣਗੇ। ਉਹਦੇ ਤੇ ਬਿਲਡਰ ਨੇ ਕਿੰਨਾ ਵੀ ਖਰਚਾ ਹੋਇਆ, ਜੇ ਮੇਰਾ ਵੱਸ ਚੱਲੇ ਤੇ ਮੈਂ ਕੈਬਨਿਟ ਦੀ ਮੀਟਿੰਗ ਡਿਕਲੇਅਰ ਕਰਵਾ ਦੇਵਾਂ, ਅਜੇ ਤੱਕ ਜਿੰਨੇ ਫਲੈਟ ਬਣੇ ਨੇ ਉਹਨਾਂ ਚੋਂ 50% ਜਿਹੜੇ ਨੇ ਉਹ ਦਲਿਤ ਸਮਾਜ ਨੂੰ, ਪੂਅਰ ਫਾਰਮਰ ਨੂੰ ਜਿਹਦੀ 10 ਕਿੱਲੇ ਤੋਂ ਘਰ ਦੀ ਮਾਲਕੀ ਹੈ ਘਟਦੀ ਹੈ, ਜਾਂ ਜਿਹੜੇ EMPLOYEES ਜਿਨ੍ਹਾਂ ਨੂੰ ਆਪਾਂ ਨਾਨ ਗਜ਼ਟਡ ਰੈਂਕ 'ਚ ਰੱਖਦੇ ਨੇ, ਕਾਂਸਟੇਬਲ, ਹੈੱਡ ਕਾਂਸਟੇਬਲ, ASI, ਨਾਇਬ ਤਹਿਸੀਲਦਾਰ, ਕਾਨੂੰਗੋ।